ਲੋਕ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਵਿੱਚ ਨਹੀਂ ਹੋ ਰਿਹਾ ਸੁਧਾਰ। ਉਧਰ ਟਰੰਪ ਵੀ ਨਹੀਂ ਟਲ ਰਹੇ। ਹੜ੍ਹਾਂ ਦਾ ਖਤਰਾ ਫੇਰ ਪੰਜਾਬ ਤੇ ਮੰਡਰਾਉਣ ਲੱਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸ਼ਰਧਾਲੂ ਜਥੇ ਨੂੰ ਮਿਲੀ ਪਾਕਿਸਤਾਨ ਜਾਣ ਦੀ ਪ੍ਰਵਾਨਗੀ। GURLABH TV ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖਬਰਾਂ ਵਿਸਥਾਰ ਨਾਲ ਕਰਦੇ ਹਾਂ। ਪਿਛਲੇ ਪੰਜ ਛੇ ਦਿਨਾਂ ਤੋਂ ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ, ਜਿਹੜੇ ਇੱਕ ਸੜਕ ਹਾਦਸੇ ਦੇ ਵਿੱਚ ਹਾਦਸਾਗ੍ਰਸਤ ਹੋ ਗਏ ਸਨ, ਜ਼ਖਮੀ ਹੋ ਗਏ ਸਨ, ਉਹਨੂੰ ਉਹਨਾਂ ਨੂੰ ਫੋਰਟੀ ਦੇ ਵਿੱਚ ਪਿਛਲੇ ਪੰਜ ਛੇ ਦਿਨਾਂ ਤੋਂ ਦਾਖਲ ਕਰਵਾਇਆ ਗਿਆ ਹੈ, ਪਰ ਉਹਨਾਂ ਦੀ ਸਿਹਤ ਦੇ ਵਿੱਚ ਕੁਝ ਖਾਸ ਸੁਧਾਰ ਨਹੀਂ ਹੋ ਰਿਹਾ। ਉਹਨਾਂ ਦੇ ਚਾਹਣ ਵਾਲੇ ਸਰੋਤੇ, ਲੱਖਾਂ ਹੀ ਲੋਕ ਉਹਨਾਂ ਦੀ ਸਿਹਤਯਾਬੀ ਲਈ ਦੁਆ ਕਰ ਰਹੇ ਹਨ। ਯੂਨੀਵਰਸਿਟੀ ਦੇ ਵਿੱਚ ਵੀ ਪਾਠ ਦੇ ਭੋਗ ਪਾਏ ਗਏ। ਡੇਰਾ ਹੰਸਾਲੀ ਸਾਹਿਬ ਵਿੱਚ ਵੀ ਉਹਨਾਂ ਦੀ ਸਿਹਤਯਾਬੀ ਲਈ ਪਾਠ ਰਖਵਾਏ ਗਏ, ਪਰ ਅਜੇ ਤੱਕ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ। ਉਧਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਸਖਤੀ ਭਰੇ ਰਵੱਈਏ ਵਿੱਚ ਚੱਲ ਰਹੇ ਹਨ, ਜ਼ਿਆਦਾ ਸਖਤ ਫੈਸਲੇ ਰਹੇ ਹਨ, ਜਿਸ ਕਾਰਨ ਉੱਥੋਂ ਪ੍ਰਵਾਸ ਕਰਕੇ ਲੋਕਾਂ ਵਿੱਚ ਬੇਚੈਨੀ ਪਾਈ ਜਾ ਰਹੀ ਹੈ। ਵਰਕ ਵੀਜ਼ੇ ਤੋਂ ਇਲਾਵਾ ਗ੍ਰੀਨ ਕਾਰਡ ਹੋਲਡਰਾਂ ਨੂੰ ਵੀ ਤੰਗ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਇੱਕ ਚਾਲੀ ਸਾਲ ਤੋਂ ਜੋ ਗ੍ਰੀਨ ਕਾਰਡ ਹੋਲਡਰ ਹੈ, ਅਮਰੀਕਾ ਦੇ ਵਿੱਚ ਰਹਿ ਰਿਹਾ, ਜਦੋਂ ਭਾਰਤ ਤੋਂ ਵਾਪਸ ਗਿਆ, ਉਸ ਨੂੰ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਤੰਗ ਕੀਤਾ ਗਿਆ, ਜਿਸ ਦੇ ਨਾਲ ਗ੍ਰੀਨ ਕਾਰਡ ਹੋਲਡਰਾਂ ਦੇ ਵਿੱਚ ਵੀ ਭਾਰੀ ਬੇਚੈਨੀ ਪਾਈ ਜਾ ਰਹੀ ਹੈ। ਹੜ੍ਹਾਂ ਦੀ ਸਥਿਤੀ ਅਖਬਾਰੀ ਰਿਪੋਰਟਾਂ ਅਤੇ ਮੌਸਮ ਵਿਭਾਗ ਅਨੁਸਾਰ ਫੇਰ ਪੰਜਾਬ ਤੇ ਮੰਡਰਾਉਣ ਲੱਗੀ ਹੈ। ਤਿੰਨ ਦਿਨਾਂ ਦੇ ਵਿੱਚ ਕਹਿੰਦੇ ਵੀ ਇੰਨੀ ਬਾਰਿਸ਼ ਪਊਗੀ ਜੋ ਸ਼ਾਇਦ ਪਿਛਲੇ ਅੱਸੀ ਸਾਲ ਦੇ ਬਾਰਿਸ਼ ਨੂੰ ਮਾਤ ਕਰ ਜਾਵੇ। ਰਾਵੀ ਦੇ ਵਿੱਚ ਵੀਹ ਪੱਚੀ ਨਦੀਆਂ ਨਾਲਿਆਂ ਦਾ ਮੀਂਹ, ਬਰਸਾਤੀ ਪਾਣੀ ਆਉਣ ਕਾਰਨ ਉਹਦੇ ਵਿੱਚ ਪਾਣੀ ਦਾ ਵਹਾਅ ਵੱਧ ਸਕਦਾ ਹੈ। ਤੇ ਕੇਂਦਰ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸ਼ਰਧਾਲੂ ਜਥੇ ਨੂੰ ਪਾਕਿਸਤਾਨ ਜਾਣ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ, ਪਰ ਕੁਝ ਸ਼ਰਤਾਂ ਦੇ ਨਾਲ ਕਿ ਪੁਲਿਸ ਦਾ ਰਿਕਾਰਡ ਔਰ ਏਜੰਸੀਆਂ ਦਾ ਰਿਕਾਰਡ, ਜਿਨ੍ਹਾਂ ਸ਼ਰਧਾਲੂਆਂ ਨੇ ਜਾਣਾ ਹੈ ਉਹਨਾਂ ਦਾ ਸਾਰਾ ਚੈੱਕ ਕੀਤਾ ਜਾਵੇਗਾ। ਚਲੋ, ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਾਣ ਲਈ ਸ਼ਰਧਾਲੂਆਂ ਦੇ ਜਥੇ ਨੂੰ ਕੇਂਦਰ ਵੱਲੋਂ ਪ੍ਰਵਾਨਗੀ ਦਿੱਤੀ ਗਈ। ਇੰਨੀਆਂ ਕੁ ਖਬਰਾਂ ਦੇ ਨਾਲ ਤੁਹਾਡਾ ਲਖਵੀਰ ਲੱਖਾ।